ਤੁਹਾਨੂੰ ਨਹੀਂ ਪਤਾ ਅਲਕੋਹਲ ਵਿਕਦੀ ਇੱਥੇ? ਔਰ ਸਾਰੇ ਡਿਸਟ੍ਰਿਕਟ 'ਚ ਹਜ਼ਾਰਾਂ ਲੀਟਰਾਂ ਦੇ ਹਿਸਾਬ ਨਾਲ ਵਿਕਦੀ ਆ। ਔਰ ਦੁੱਖ ਦੀ ਗੱਲ ਇਹ ਹੈ, ਸ਼ਰਾਬ ਦੀ ਪਾਲਿਸੀ ਬਣਦੀ ਹੈ, ਸਰਕਾਰ ਕਹਿੰਦੀ ਸ਼ਰਾਬ ਸਸਤੀ ਵਿਕਣੀ ਆ, ਉਹ ਐਕਸਾਈਜ਼ ਡਿਪਾਰਟਮੈਂਟ, ਉਹੀ ਸਿਸਟਮ ਸਾਰਾ ਉਹਨਾਂ ਦੇ ਰਾਜੀਨਾਮੇ ਕਰਾਉਂਦਾ ਠੇਕੇਦਾਰਾਂ ਦੇ, ਮਹਿੰਗੀ ਵੇਚੋ। ਆ ਹੁਣ ਸਾਡੇ ਅੰਮ੍ਰਿਤਸਰ ਹੋਇਆ, ਜਿਹੜਾ ਵੀ ਸਿਸਟਮ, ਜਿਹੜਾ ਵੀ ਸਰਕਾਰ ਹੈ ਜੋ ਇੱਕ ਠੇਕੇਦਾਰ ਫੜ ਲੈਂਦੀ ਹੈ, ਐਤਕੀ ਇਹਨਾਂ ਦੇ ਆਪ ਦੇ ਵੱਡਾ ਜਿਹੜਾ ਇੱਕ ਲੀਡਰ ਉਹਨੇ ਠੇਕੇਦਾਰ ਫੜਿਆ ਵੀ ਤੂੰ ਮੇਰੇ ਨਾਲ ਆ, ਤੇ ਐਕਸਾਈਜ਼ ਡਿਪਾਰਟਮੈਂਟ ਸੈਕਟਰੀ ਤੋਂ ਲੈ ਕੇ ਚੀਫ ਸੈਕਟਰੀ, ਹੋਮ ਸੈਕਟਰੀ ਤੱਕ ਪੈਸੇ ਲੈਂਦੇ ਸਾਰੇ ਤੇ ਲੁੱਟਦੇ ਆ ਸਾਨੂੰ। ਅੱਜ ਰਾਜੀਨਾਮੇ ਕਰਾਏ ਉਹਨਾਂ ਨੇ ਐਕਸਾਈਜ਼ ਦੇ, ਮਹਿੰਗੀ ਸ਼ਰਾਬ ਲੋਕਾਂ ਨੂੰ, ਗਰੀਬ ਕਿੱਦਾਂ ਪੀਊਗਾ? ਇਹ ਮਜਬੂਰੀ ਗਰੀਬ ਦੀ, ਥੱਕਾ ਟੁੱਟਾ ਪੀਂਦਾ ਆ। ਔਰ ਜਿਹੜਾ ਇੱਥੇ ਪ੍ਰਸ਼ਾਸਨ ਬੈਠਾ ਉਹਨੂੰ, ਉਹ ਜੇ ਉਹ ਫੇਲ ਹੈ ਤੇ ਸਸਪੈਂਡ ਕਰੋ ਸਾਰੀ ਇੰਟੈਲੀਜੈਂਸ ਤੇ ਸਾਰੀ ਸੀਆਈਡੀ। ਕਿੱਥੇ ਗਈ ਤੁਹਾਡੀ? ਅੰਮ੍ਰਿਤਸਰ ਤੇ ਅੱਜ ਵੀ ਕਹਿ ਰਿਹਾ, ਬੰਦ ਫੇਰ ਨਹੀਂ ਹੋਣਾ ਇਹਨਾਂ ਕੋ। ਅੰਮ੍ਰਿਤਸਰ ਦਾ ਦਿਵਾਲਾ ਭਰਿਆ ਇਸ ਕੰਮ ਨਾਲ, ਸਾਰੀਆਂ ਆਬਾਦੀਆਂ ਭਰੀਆਂ ਨੇ। ਹਰ ਪਿੰਡ 'ਚ 70 ਵਿਕੇ, ਹਰ ਪਿੰਡ 'ਚ ਉਹਦੇ 120 ਮਰੇ ਸਾਡੀ ਸਰਕਾਰ 'ਚ। ਉਹਨਾਂ ਦਾ ਕਿਉਂ ਨਹੀਂ ਗਾਂਹ ਕਾਰਵਾਈ ਹੋਈ? ਕਿਉਂਕਿ ਉਹ ਸਾਡਿਆਂ ਨੇ ਬਚਾਇਆ। ਹਰ ਸਰਕਾਰ ਨੂੰ 10 ਤੋਂ 20 ਬੰਦੇ ਚਲਾਉਂਦੇ ਨੇ ਔਰ ਉਹ ਆਪਣੇ ਘਰ ਭਰਦੇ ਨੇ, ਬਾਕੀ ਸਾਰਾ ਪੰਜਾਬ ਲਟਾਉਂਦੇ ਨੇ। ਔਰ ਅਸੀਂ ਪੋਲੀਟੀਕਲ ਜਮਾਤ ਗਾਲਾਂ ਖਾਂਦੀ ਆ, ਕਿਉਂਕਿ ਮਾੜੇ ਬੰਦੇ ਜਿਹੜੇ ਆ ਉਹ ਪਹਿਲਾਂ ਕਿਸੇ ਜਮਾਤ, ਹੁਣ ਉਹ ਕਾਂਗਰਸੀਆਂ ਨਾਲ, ਅਕਾਲੀਆਂ ਨਾਲ ਅੱਟੀ ਸੱਟੀ ਲਾ ਕੇ ਬੈਠੇ ਆ। ਅਸੀਂ ਤੁਹਾਡੇ ਆ ਜਾਣਾ, ਖੇਡਦੇ ਅੱਜ ਉਹਨਾਂ ਦੇ ਗੱਡੀਆਂ 'ਚ ਨੇ। ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀਆਂ ਦੇ ਗੱਡੀਆਂ 'ਚ ਨੇ ਸਾਰੇ। ਮੈਂ ਸੱਚਾਈ ਕਹਿੰਦਾ, ਇਹ ਪਹਿਲਾਂ ਸਾਡੀਆਂ 'ਚ, ਸਾਡੀਆਂ ਉਤਰ ਕੇ ਤੁਹਾਡੀਆਂ 'ਚ ਬਹਿ ਗਏ ਆ। ਅੱਗੇ ਫੇਰ ਇਹਨਾਂ ਤਿਆਰੀ ਕੀਤੀ ਆ ਤੇ ਮਰਨਾ ਪੰਜਾਬ ਦੇ ਗਰੀਬ ਨੇ ਜੇ।